ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਸੀਂ ਇਸ ਅੰਦੋਲਨ ਦੇ ਵਿੱਚ ਹਾਜ਼ਰੀ ਲਵਾਉਣੀ ਆ ਤੇ ਬਾਬਾ ਜੀ ਇੱਥੇ ਪਹੁੰਚੇ ਆ। ਪਹਿਲਾਂ ਤਾਂ ਬਾਬਾ ਜੀ ਨੂੰ ਜੀ ਆਇਆਂ ਆਖਦੇ ਆ ਤੇ ਨਾਲ ਹੀ ਬੇਨਤੀ ਕਰਦੇ ਆ ਬਾਬਾ ਜੀ ਨੂੰ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨ, ਕਿਉਂਕਿ ਬਾਬਾ ਜੀ ਹਮੇਸ਼ਾ ਹੀ ਜਿੰਨੀ ਵਾਰੀ ਅਸੀਂ ਇੱਥੇ ਬੰਦ ਦਾ ਸੱਦਾ ਸਾਨੂੰ ਪਹਿਲਾਂ ਵੀ 2020 'ਚ ਵੀ ਆਉਂਦਾ ਸੀ, ਅਸੀਂ ਬੰਦ ਕਰਦੇ ਮਿਲਦਾ ਸੀ ਤੇ ਬਾਬਾ ਜੀ ਹਮੇਸ਼ਾ ਹੀ ਹਾਜ਼ਰੀਆਂ ਭਰ ਕੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਵੀਰਾਂ ਵੱਲੋਂ ਇਹ ਜੋ ਮੋਰਚਾ ਲਾਇਆ ਗਿਆ, ਸਰਕਾਰਾਂ ਦੇ ਅੱਗੇ ਕਿੰਨੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਬਹੁਤ ਸਾਰੇ ਸਾਡੇ ਕਿਸਾਨ ਵੀਰਾਂ ਦੀਆਂ ਸ਼ਹਾਦਤਾਂ ਵੀ ਹੋਈਆਂ, ਪਰ ਸਰਕਾਰ ਜਿਉਂ ਦੀ ਤਿਉਂ ਕਾਨੂੰਨਾਂ ਵਿੱਚ ਬਦਲਾਅ ਨਹੀਂ ਕਰ ਰਹੀ, ਹੋਰ ਸਗੋਂ ਬਹੁਤ ਔਖੇ ਔਖੇ ਕਾਨੂੰਨ ਬਣਾ ਰਹੀ ਹੈ। ਸੋ ਜਦੋਂ ਤੋਂ ਵੀ ਕਿਸਾਨ ਸੰਘਰਸ਼ ਆਰੰਭਿਆ ਹੈ, ਚਾਹੇ ਉਹ ਦਿੱਲੀ ਦਾ ਮੋਰਚਾ ਹੋਵੇ, ਚਾਹੇ ਉਹ ਪੰਜਾਬ ਦਾ ਕੋਈ ਮੋਰਚਾ ਹੋਵੇ, ਸੋ ਜਥੇਬੰਦੀ ਵੱਲੋਂ ਹਰ ਧਰਨੇ ਵਿੱਚ, ਬੰਦ ਦੀਆਂ ਕਾਲਾਂ ਵਿੱਚ ਸਹਿਯੋਗ ਦਿੱਤਾ ਜਾਂਦਾ ਹੈ। ਸੋ ਅੱਜ ਵੀ ਬਜਵਾੜੇ ਵਿਖੇ ਵੀ ਸਾਡੇ ਕਿਸਾਨ ਵੀਰਾਂ ਨੇ ਉੱਥੇ ਵੀ ਨਾਕਾ ਲਾਇਆ ਹੋਇਆ ਹੈ। ਹੁਣ ਦਾਸ ਨੇ ਚੱਬੇਵਾਲ ਵੀ ਜਾਣਾ ਹੈ, ਫਗਲਾਣੇ ਵੀ ਜਾਣਾ ਹੈ। ਜਿੱਥੇ ਜਿੱਥੇ ਵੀ ਕਿਸਾਨ ਵੀਰਾਂ ਦੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕਿਸਾਨ ਮੋਰਚੇ ਦੀ ਹਮਾਇਤ ਕੀਤੀ ਜਾਂਦੀ ਹੈ, ਚਾਹੇ ਉਹ ਬੁੱਢਾ ਦਲ ਹੋਵੇ, ਚਾਹੇ ਉਹ ਤਰਨਾ ਦਲ ਹੋਵੇ, ਸਾਰੀਆਂ ਹੀ ਸਮੁੱਚੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦਾਸ ਇਸ ਮੋਰਚੇ ਵਿੱਚ ਹਾਜ਼ਰੀ ਲਵਾਉਂਦਾ ਹਾਂ ਤੇ ਆਪਾਂ ਡਟ ਕੇ ਪਹਿਰਾ ਦੇਣਾ ਹੈ, ਕਿਉਂਕਿ ਰੋਏ ਬਿਨਾਂ ਤੇ ਬੱਚੇ ਨੂੰ ਮਾਂ ਦੁੱਧ ਵੀ ਨਹੀਂ ਦਿੰਦੀ। ਇਸ ਕਰਕੇ ਸਾਡਾ ਹੱਕ ਬਣਦਾ ਹੈ ਰੋਸ ਪ੍ਰਦਰਸ਼ਨ ਕਰਨਾ। ਸੋ ਚੜ੍ਹਦੀ ਕਲਾ ਦੇ ਨਾਲ ਨੌਜਵਾਨ ਵੀਰਾਂ ਨੂੰ, ਜੋ ਪਿੰਡਾਂ ਵਿੱਚ ਹੋਰ ਵੀ ਸਾਡੇ ਨੌਜਵਾਨ ਵੀਰ ਹਨ, ਕਿਉਂਕਿ ਕਿਸਾਨ ਰੀੜ੍ਹ ਦੀ ਹੱਡੀ ਹੈ ਪੰਜਾਬ ਦੀ, ਦੇਸ਼ ਦੀ। ਤੇ ਜੇਕਰ ਕਿਸਾਨ ਗਰੀਬ ਹੋ ਗਿਆ, ਕਮਜ਼ੋਰ ਹੋ ਗਿਆ, ਤਾਂ ਦੇਸ਼ ਵੀ ਕਮਜ਼ੋਰ ਹੋ ਜਾਵੇਗਾ। ਆਪਾਂ ਆਪਣੇ ਪੰਜਾਬ ਦਾ ਗੌਰਵ ਅਤੇ ਅਣਖ ਨੂੰ ਬਰਕਰਾਰ ਰੱਖਦਿਆਂ ਹੋਇਆਂ ਇਸ ਮੋਰਚੇ ਦੀ ਹਮਾਇਤ ਕਰਨੀ ਹੈ। ਸੋ ਸਾਰੇ ਵੀਰਾਂ ਨੂੰ ਵੱਡੀ ਗਿਣਤੀ ਵਿੱਚ ਆ ਕਰਕੇ ਅਸੀਂ ਆਪਾਂ ਜਿਸ ਤਰ੍ਹਾਂ ਵੀ ਸਾਡੇ ਭਰਾਵਾਂ ਦੀ, ਕਿਸਾਨ ਮੋਰਚੇ ਵਾਲੇ ਵੀਰਾਂ ਦੀ ਕਾਲ ਆਉਂਦੀ ਹੈ ਤੇ ਸਾਰਿਆਂ ਨੂੰ ਡਟ ਕੇ ਹਮਾਇਤ ਕਰਨੀ ਚਾਹੀਦੀ ਹੈ। ਸੋ ਦਾਸ ਵੱਲੋਂ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਤੁਹਾਡੀ ਆਪਣੀ ਜਥੇਬੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜੋ ਕਿਸਾਨ ਜਥੇਬੰਦੀਆਂ ਵੱਲੋਂ ਇਹ ਬੰਦ ਦੀ ਕਾਲ ਦਿੱਤੀ ਗਈ ਹੈ, ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵੱਲੋਂ ਅਤੇ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਮੋਰਚੇ ਦੀ ਹਮਾਇਤ ਕਰਦਾ, ਕਿਉਂਕਿ ਸਰਕਾਰ ਨੂੰ ਇਹ ਪ੍ਰੈਸ਼ਰ ਦੇਣ ਦੀ ਲੋੜ ਹੈ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹਨਾਂ ਮੋਰਚਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ। ਜਦੋਂ ਤੋਂ ਵੀ ਕਿਸਾਨ ਅੰਦੋਲਨ ਆਰੰਭ ਹੋਇਆ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ, ਭਾਵੇਂ ਉਹ ਦਿੱਲੀ ਦਾ ਮੋਰਚਾ ਹੋਵੇ, ਚਾਹੇ ਪੰਜਾਬ ਬੰਦ ਦੀਆਂ ਕਾਲਾਂ ਹੋਣ, ਸਾਰੀਆਂ ਵਿੱਚ ਸ਼ਮੂਲੀਅਤ ਕਰਕੇ ਆਪਣੇ ਕਿਸਾਨ ਵੀਰਾਂ ਨਾਲ ਅਸੀਂ ਹਮੇਸ਼ਾ ਵਾਸਤੇ ਖੜ੍ਹੇ ਹਾਂ। ਜਿੱਦਾਂ ਵੀ ਕਿਸਾਨ ਜਥੇਬੰਦੀਆਂ ਸਾਨੂੰ ਜੋ ਵੀ ਹੁਕਮ ਕਰਨਗੀਆਂ, ਜੋ ਵੀ ਮੋਰਚਾ ਲਾਉਣਗੀਆਂ, ਉਹਦੇ ਅਸੀਂ ਹਮਾਇਤ ਕਰਦੇ ਹਾਂ ਤੇ ਉਹਨਾਂ ਦੇ ਨਾਲ ਹਮੇਸ਼ਾ ਵਾਸਤੇ ਖੜ੍ਹੇ ਹਾਂ। ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਡੀ ਆਵਾਜ਼ ਸੈਂਟਰ ਸਰਕਾਰ ਤੱਕ ਪਹੁੰਚਾਈ ਜਾਵੇ, ਸਮੁੱਚੇ ਕਿਸਾਨਾਂ ਦੀ ਆਵਾਜ਼, ਤਾਂ ਕਿ ਜੋ ਸੈਂਟਰ ਸਰਕਾਰ ਹੈ ਉਹ ਸਾਡੇ ਕਿਸਾਨੀ ਮਸਲੇ ਸਾਰੇ ਹੱਲ ਕਰਨ, ਛੇਤੀ ਤੋਂ ਛੇਤੀ ਹੱਲ ਕਰਨ ਤੇ ਸਾਡੇ ਪੰਜਾਬ ਵਿੱਚ, ਦੇਸ਼ ਵਿੱਚ ਸ਼ਾਂਤੀ ਆ ਸਕੇ। ਸੋ ਕਿਸਾਨਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਜੇ ਕਿਸਾਨ ਕਮਜ਼ੋਰ ਹੋ ਗਿਆ, ਦੇਸ਼ ਕਮਜ਼ੋਰ ਹੋ ਜਾਵੇਗਾ। ਇਸ ਕਰਕੇ ਸਰਕਾਰ ਨੂੰ ਜਲਦੀ ਤੋਂ ਜਲਦੀ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਦੋ ਨਾਲ ਕਿਸਾਨ ਯੂਨੀਅਨ ਦੇ ਕਰ ਨਾਅਰੇ ਲਵਾ ਦਿਓ। ਲਾ ਲਾ ਨਾਅਰੇ ਲਵਾ ਦੇ, ਕਿਸਾਨ ਯੂਨੀਅਨ ਜਿੰਦਾਬਾਦ ਕਰ ਦਿਓ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਸਾਹਿਬ ਜਿੰਦਾਬਾਦ, ਡੱਲੇਵਾਲ ਸਾਹਿਬ ਜਿੰਦਾਬਾਦ। ਕਿਸਾਨ ਕਮੇਟੀ ਦੁਆਬਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਕਮੇਟੀ ਦੁਆਬਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਅੱਜ ਸਾਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕਾਲ ਹੋਈ ਸੀ ਬੰਦ ਦੀ, ਉਹਦੇ ਸਮਰਥਨ ਦੇ ਵਿੱਚ ਅਸੀਂ ਅੱਜ ਚੰਡੀਗੜ੍ਹ ਰੋਡ ਤੇ ਸਾਡੀ ਜਿਹੜੀ ਜਥੇਬੰਦੀ ਕਿਸਾਨ ਕਮੇਟੀ ਦੁਆਬਾ ਆ, ਉਹਦੇ ਵੱਲੋਂ ਆ ਜਿਹੜਾ ਚੰਡੀਗੜ੍ਹ ਬਾਈਪਾਸ, ਸਵਰਨ ਬਾਈਪਾਸ ਦੇ ਉੱਤੇ ਅਸੀਂ ਪੈਲਸ ਦੇ ਸਾਹਮਣੇ ਧਰਨਾ ਲਾ ਕੇ ਜਿਹੜਾ ਰੋਕਿਆ, ਰੋਡ ਜਾਮ ਕੀਤਾ। ਪਰ ਸਾਡੀ ਇਹ ਕੋਈ ਖੁਸ਼ੀ ਨਹੀਂ ਆ ਕਿ ਰੋਡ ਜਾਮ ਕਰਨੇ, ਕਿਉਂਕਿ ਇਹਦੇ ਵਿੱਚ ਆਮ ਲੋਕਾਂ ਨੂੰ ਤਕਲੀਫ ਹੁੰਦੀ ਆ। ਇਹ ਸਾਡੀ ਮਜਬੂਰੀ ਬਣ ਗਈ। ਮਜਬੂਰੀ ਕਿੱਦਾਂ ਬਣੀ ਆ? ਮਜਬੂਰੀ ਬਣਾਈ ਸਾਡੀ ਸਰਕਾਰ ਨੇ। ਸਾਨੂੰ ਇੱਥੇ ਤੱਕ ਮਜਬੂਰ ਕਰਤਾ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਤੰਗ ਕਰ ਰਹੇ ਹਾਂ। ਪਰ ਸਰਕਾਰ ਦੇ ਕੰਨਾਂ ਉੱਤੇ ਹਲੇ ਤੱਕ ਕਿਤੇ ਜੂੰ ਨਹੀਂ ਰੇਂਗਦੀ। ਪਿਛਲੇ 34 ਦਿਨ ਹੋ ਗਏ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਰੱਖੇ ਹੋਏ, ਪਰ ਫਿਰ ਵੀ ਕਿਤੇ ਸਰਕਾਰ ਨੂੰ ਹੱਲੇ ਤੱਕ ਕੋਈ ਇਦਾਂ ਦਾ ਨਹੀਂ ਆ ਕਿ ਯਾਰ ਅਸੀਂ ਕਿਤੇ ਬੈਠੇ ਆ ਜਿਹੜੇ ਕਿਸਾਨ, ਉਹਨਾਂ ਨਾਲ ਕੋਈ ਗੱਲਬਾਤ ਕਰੀਏ। ਅਸੀਂ ਮੰਗਦੇ ਕੀ ਆ? ਅਸੀਂ ਆਪਣੀ ਹੀ ਜਿਹੜੀ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਉਹੀ ਵਾਅਦੇ ਨੂੰ ਕਹਿੰਦੇ ਆ ਕਿ ਉਹ ਨਿਭਾਉਣ। ਹੋਰ ਸਾਡੀ ਕੋਈ ਵਿਸ਼ੇਸ਼ ਮੰਗ ਨਹੀਂ ਆ। ਹੁਣ ਸਾਡੀ ਸਿਰਫ ਤੇ ਸਿਰਫ ਇਹੀ ਆ ਕਿ ਜਿਹੜਾ ਪਿਛਲੇ ਮੋਦੀ ਸਰਕਾਰ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਐਮਐਸਪੀ ਦੀ ਗਾਰੰਟੀ ਲਾਗੂ ਕਰਾਂਗੇ, ਅਸੀਂ ਉਹੀ ਮੰਗਦੇ ਹਾਂ, ਹੋਰ ਤਾਂ ਕੁਝ ਮੰਗਦੇ ਵੀ ਨਹੀਂ ਆ। ਪਰ ਹਾਲੇ ਤੱਕ ਸਰਕਾਰ ਨਾ ਤਾਂ ਸਾਨੂੰ ਦਿੱਲੀ ਜਾਣ ਦਿੰਦੀ ਆ, ਦਿੱਲੀ ਦੇ ਬਾਰਡਰਾਂ ਦਾ, ਹਰਿਆਣੇ ਵਾਲੇ ਬਾਰਡਰਾਂ ਦੇ ਉੱਤੇ ਸਾਨੂੰ ਇਦਾਂ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਜਿੱਦਾਂ ਕਿਤੇ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਆ।
ਸਤਵੀਰ ਸਿੰਘ।
ਜੀ, ਅੱਜ ਜਿਹੜਾ ਬੰਦ ਦੇ ਧਰਨੇ ਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਬੰਦ ਧਰਨੇ ਨੂੰ ਲੈ ਕੇ ਦੇਖਣਾ ਕੀ ਆ, ਇਹ ਤਾਂ ਸਾਡੀ ਮਜਬੂਰੀ ਆ। ਸਰਕਾਰਾਂ ਨੇ ਸਾਨੂੰ ਸੜਕਾਂ ਤੇ ਬਿਠਾ ਦਿੱਤਾ ਆ। ਸਾਡਾ ਸ਼ੌਂਕ ਥੋੜੀ ਆ ਸੜਕਾਂ ਤੇ ਬੈਠਣ ਦਾ ਕੋਈ ਵੀ, ਆਪਣੇ ਕੰਮਾਂ ਕਾਰਾਂ ਨੂੰ ਛੱਡਦੇ ਹੋਏ। ਖਨੌਰੀ ਬਾਰਡਰ ਤੇ ਬੈਠੇ ਆ, ਸ਼ੰਭੂ ਤੇ ਬੈਠੇ ਆ, ਹੁਣ ਇੱਥੇ ਧਰਨਾ ਲਾ ਕੇ ਬੈਠੇ ਆ। ਮਜਬੂਰੀਆਂ ਸਾਡੀਆਂ, ਕਿਉਂਕਿ ਸੈਂਟਰ ਦੀ ਸਰਕਾਰ ਬੜੀ ਨਿਰਦਈ ਸਰਕਾਰ ਆ। ਉਹ ਚਾਹੁੰਦੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਪੰਜਾਬ ਨੂੰ ਦੱਬਿਆ ਜਾਵੇ। ਸਾਡੇ ਹੱਕ ਖੋਏ ਜਾ ਰਹੇ ਨੇ, ਤਾਂ ਅਸੀਂ ਬੈਠੇ ਆ ਇੱਥੇ ਮਜਬੂਰੀ ਵਿੱਚ ਆ ਕੇ।
ਕਿੱਦਾਂ ਦੇਖਦੇ, 34 ਦਿਨ ਹੋ ਗਏ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਬੈਠੇ ਹੋਏ। ਕੀ ਲੱਗਦਾ ਕਿ ਸਰਕਾਰ ਕਿਸੇ ਅਣਸੁਣੀ ਘਟਨਾ ਦਾ ਇੰਤਜ਼ਾਰ ਕਰ ਰਹੀ ਜੋ ਉਹਨਾਂ ਨੂੰ ਚੰਗਾ ਨਹੀਂ ਮੰਨਦੀ?
ਨਹੀਂ, ਬਿਲਕੁਲ, ਹੁਣ ਤਾਂ ਇਹੀ ਸਮਝ ਸਕਦੇ ਹਾਂ ਅਸੀਂ, ਕਿਉਂਕਿ ਉਹਨਾਂ ਦਾ 18-19 ਕਿਲੋ ਵਜ਼ਨ ਘਟ ਚੁੱਕਾ ਆ। 34 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਹੋਇਆਂ ਨੂੰ ਭੁੱਖ ਹੜਤਾਲ ਦੇ ਉੱਪਰ। ਸਰਕਾਰ ਸੈਂਟਰ ਦੀ ਮੈਨੂੰ ਲੱਗਦਾ ਇਹੀ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦਾ ਜਿਹੜਾ ਉਹ ਖਤਮ ਹੋ ਜਾਣ ਤੇ ਪੰਜਾਬ ਦਾ ਜਾਂ ਨੌਜਵਾਨ ਭਟਕੇਗਾ ਤੇ ਇੱਥੇ ਗਵਰਨਰ ਰਾਜ ਆਏਗਾ। ਮੇਰੇ ਖਿਆਲ ਸਰਕਾਰ ਇਹੀ ਚੀਜ਼ਾਂ ਨੂੰ ਉਡੀਕ ਰਹੀ ਆ, ਕਿਉਂਕਿ ਉਦਾਂ ਤੇ ਉਹਨਾਂ ਦੇ ਪੈਰ ਲੱਗਣੇ ਨਹੀਂ ਹੁਣ ਹੈਗੇ।
ਅੱਗੇ ਰਣਨੀਤੀ ਕੀ ਰਹੇਗੀ?
ਨਹੀਂ, ਰਣਨੀਤੀ ਜੀ ਜੋ ਸਾਡੀ ਐਸਕੇਐਮ ਜਿਹੜਾ ਸਾਡਾ ਆ ਗੈਰ ਰਾਜਨੀਤਿਕ, ਜੋ ਉਹਨਾਂ ਦੀ ਕਾਲ ਆਏਗੀ, ਕਿਸਾਨ ਕਮੇਟੀ ਦੁਆਬਾ ਹਮੇਸ਼ਾ ਉਸ ਕਾਲ ਨੂੰ ਨੇਪਰੇ ਚਾੜ੍ਹੇਗਾ। ਮੇਰਾ ਖਿਆਲ ਆ ਉਹ ਭਗਤ ਸਿੰਘ ਉਹਨਾਂ ਦੀ ਸੋਚ ਜਿਹੜੀ ਆ ਉਹ ਬਰਕਰਾਰ ਇਦਾਂ ਹੀ ਰਹੇਗੀ ਕਿ ਅਸੀਂ ਆਪਣੀ ਕੁਰਬਾਨੀ ਦੇ ਕੇ ਇਹ ਨੌਜਵਾਨੀ ਨੂੰ ਜਗਾ ਕੇ ਇਹਨਾਂ ਦੀ ਹੱਕਾਂ ਲਈ, ਇਹਨਾਂ ਦੀ ਰੋਜ਼ੀ ਲਈ, ਇਹਨਾਂ ਦੀ ਰੋਟੀ ਲਈ, ਇਹਨਾਂ ਦੀ ਹੋਂਦ ਦੀ ਲੜਾਈ ਅਸੀਂ ਲੜਦੇ ਰਵਾਂਗੇ।
ਹੁਣ ਤਾਂ ਮੀਡੀਆ ਵੀ ਪਹੁੰਚ ਗਿਆ, ਹੁਣ ਤਾਂ ਆ ਜਾਓ, ਕਿਉਂਕਿ ਮੀਡੀਆ ਦੇ ਸਾਹਮਣੇ ਸਾਨੂੰ ਗੱਲ ਬਹੁਤ ਆਉਂਦੀ ਆ। ਮੀਡੀਆ ਬਹੁਤ ਥੰਮ ਹੈ ਜੀ, ਮੀਡੀਆ ਬਹੁਤ ਚੌਥਾ ਥੰਮ ਹੈ ਇਹ। ਹੁਣ ਮੇਰੇ ਤੋਂ ਬਾਅਦ ਕਿਸਾਨਾਂ ਵਿਚਾਰ ਸਾਂਝੇ ਕਰਨਗੇ ਰਜਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨੂੰ ਇਹ ਆਪਣੀ ਮਨਮਰਜ਼ੀ ਨਾਲ ਸਾਡੇ ਤੋਂ ਸਸਤਾ ਅਨਾਜ ਖਰੀਦ ਕੇ ਸਟੋਰ ਕਰਕੇ ਕੱਲ ਨੂੰ ਬੜੇ ਹੀ ਘਿਨਾਉਣੇ ਢੰਗ ਦੇ ਨਾਲ ਲੋਕਾਂ ਨੂੰ ਮਹਿੰਗਾ ਪਊਗਾ। ਇਹਦਾ 40 ਰੁਪਏ ਕਿਲੋ ਆਟਾ ਮਿਲਦਾ, ਜੇ ਕਿਸੇ ਨੂੰ ਨਹੀਂ ਮਿਲਦਾ ਤਾਂ ਸਾਨੂੰ ਦੱਸ ਦਿਓ।